ਲਓ ਬਾਈ ਜੀ, ਇਹ ਸ਼ਹਿਰ ਕੋਟ ਈਸੇ ਖਾਂ ਵਿੱਚ ਚੌਂਕ ਵਿੱਚ ਮੇਰਾ ਵੀਰ ਪਿਆ, ਜਿੱਥੇ ਕਹਿੰਦੇ ਵੀ ਸੈਮੀਨਾਰ ਲੱਗਦੇ ਆ ਯੁੱਧ ਨਸ਼ਿਆਂ ਵਿਰੁੱਧ। ਇਹਦੇ ਨਾਲ ਦੇ ਬੰਦੇ ਭੱਜ ਗਏ ਆ।
ਹਾਂ, ਕੋਟ ਈਸੇ ਖਾਂ ਦੇ ਸੀ ਉਹ।
ਕੋਟ ਈਸੇ ਖਾਂ ਦੇ ਵਿੱਚ ਚੌਂਕ ਦੇ ਵਿੱਚ ਪਲਾਟਾਂ ਦੇ ਨਾਲ ਦੋ ਮੁੰਡੇ ਸੀ। ਤੇ ਮੇਰਾ ਵੀਰ, ਆਹ ਚੌਂਕੀ ਆ ਸਾਹਮਣੇ, ਉਹ ਮੈਡੀਕਲ ਨੇ ਸਾਹਮਣੇ। ਤੇ ਜਿਹੜੇ ਕਹਿ ਰਹੇ ਵੀ ਅਸੀਂ ਨਸ਼ਾ ਮੁਕਤ ਕਰਤਾ, ਯੁੱਧ ਨਸ਼ਿਆਂ ਵਿਰੁੱਧ ਚ ਖਤਮ ਕਰਤਾ, ਥੋੜੇ ਦਿਨ ਪਹਿਲਾਂ ਹੀ ਸੈਮੀਨਾਰ ਲੱਗੇ ਆ। ਤੇ ਅੱਜ ਮੇਰਾ ਵੀਰ ਆ ਤੁਹਾਨੂੰ ਮੇਨ ਚੌਂਕ ਦੇ ਵਿੱਚ ਦਿਖਾ ਰਹੇ ਆ, ਜਿਹੜੇ ਕਹਿ ਰਹੇ ਵੀ ਅਸੀਂ ਕਸਮਾਂ ਖਾਣੀਆਂ, ਨਸ਼ਾ ਮੁਕਤ ਕਰਤਾ। ਤੇ ਮੇਰਾ ਵੀਰ ਆ ਤੁਹਾਡੇ ਸਾਹਮਣੇ ਆ, ਤੇ ਆਹ ਦੇਖ ਸਕਦੇ ਹੋ ਤੁਸੀਂ, ਇਹ ਇਹਦੇ ਨਾਲ ਦਾ ਵੀਰ, ਇਹਨੇ ਕੋਈ ਮੈਡੀਕਲ ਨਸ਼ਾ ਕੀਤਾ ਤੇ ਇੱਥੇ ਹੀ ਪੈ ਗਿਆ। ਇਹਨੂੰ ਬਹੁਤ ਪੁੱਛ ਰਹੇ ਆ, ਪਰ ਆਹ ਦੇਖ ਲਓ ਵੀ ਜਵਾਨੀ ਦਾ ਘਾਣ ਕੀਤਾ ਪਿਆ। ਤੇ ਝੂਠੀਆਂ ਸਹੁੰਆਂ ਖਾਣ ਨਾਲ ਤਾਂ ਨਹੀਂ ਵੀਰੇ ਨਸ਼ੇ ਮੁਕਤ ਹੋਣੇ, ਕੁਛ ਨਾ ਕੁਛ ਕਰਨਾ ਪੈਣਾ ਪੰਜਾਬ ਦਾ। ਸੋ ਮੇਰਾ ਵੀਰ ਝੂਠੀਆਂ, ਹਾਂਜੀ, ਇਹ ਪਬਲਿਕ ਖੜੀ।
ਇੱਕ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਏਰੀਆ ਕੋਟ ਈਸੇ ਖਾਂ ਦੇ ਵਿੱਚ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਸਬੰਧ ਵਿੱਚ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜਿਹੜੇ ਲੋਕ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਲੋਕਾਂ ਦੀਆਂ ਵੀਡੀਓ ਪਾ ਰਹੇ ਨੇ, ਜਿਨ੍ਹਾਂ ਦੀ ਆਇਡੈਂਟੀਟੀ ਜਨਤਕ ਕਰ ਰਹੇ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਜਾਂ ਤੇ ਉਹ ਬੰਦਿਆਂ ਦੀ ਸਾਡੇ ਕੋਲ ਲੈ ਕੇ ਆਓ ਤੇ ਅਸੀਂ ਉਹਨਾਂ ਨੂੰ ਜਿਹੜਾ ਉਹਨਾਂ ਦਾ ਭਲਾ ਕਰ ਸਕੀਏ ਜਾਂ ਉਹਨਾਂ ਨੂੰ ਜਨੇਰ ਜਿਹੜਾ ਨਸ਼ਾ ਛਡਾਊ ਕੇਂਦਰ ਆ ਉੱਥੇ ਦਾਖਲ ਕਰਾਈਏ, ਤੇ ਇਸ ਤਰ੍ਹਾਂ ਵੀਡੀਓ ਨਾ ਪਾਈਆਂ ਜਾਣ। ਉਹ ਜਿਹੜਾ ਬੰਦਾ ਸੀ ਉਹ ਅਸੀਂ ਆਇਡੈਂਟੀਫਾਈ ਕਰਕੇ ਉਹਨੂੰ ਜਿਹੜਾ ਆ ਨਸ਼ੇ ਦਾ ਆਦੀ ਆ, ਉਸ ਨੂੰ ਟ੍ਰੀਟਮੈਂਟ ਲਈ ਜਿਹੜਾ ਜਨੇਰ ਨਸ਼ਾ ਛਡਾਊ ਕੇਂਦਰ ਆ ਉੱਥੇ ਅਸੀਂ ਦਾਖਲ ਕਰਵਾ ਦਿੱਤਾ।
ਪਹਿਲਾਂ ਹੀ ਸੈਮੀਨਾਰ ਲੱਗੇ ਆ ਤੇ ਅੱਜ ਮੇਰਾ ਵੀਰ ਆ ਤੁਹਾਨੂੰ ਮੇਨ ਚੌਂਕ ਦੇ ਵਿੱਚ ਦਿਖਾ ਰਹੇ ਆ, ਜਿਹੜੇ ਕਹਿ ਰਹੇ ਵੀ ਅਸੀਂ ਕਸਮਾਂ ਖਾਣੀਆਂ, ਨਸ਼ਾ ਮੁਕਤ ਕਰਤਾ। ਤੇ ਮੇਰਾ ਵੀਰ ਆ ਤੁਹਾਡੇ ਸਾਹਮਣੇ ਆ, ਤੇ ਆਹ ਦੇਖ ਸਕਦੇ ਹੋ ਤੁਸੀਂ, ਇਹ ਇਹਦੇ ਨਾਲ ਦਾ ਵੀਰ, ਇਹਨੇ ਕੋਈ ਮੈਡੀਕਲ ਨਸ਼ਾ ਕੀਤਾ ਤੇ ਇੱਥੇ ਹੀ ਪੈ ਗਿਆ। ਇਹਨੂੰ ਬਹੁਤ ਪੁੱਛ ਰਹੇ ਆ, ਪਰ ਆਹ ਦੇਖ ਲਓ ਵੀ ਜਵਾਨੀ ਦਾ ਘਾਣ ਕੀਤਾ ਪਿਆ। ਤੇ ਝੂਠੀਆਂ ਸਹੁੰਆਂ ਖਾਣ ਨਾਲ ਤਾਂ ਨਹੀਂ ਵੀਰੇ ਨਸ਼ੇ ਮੁਕਤ ਹੋਣੇ, ਕੁਛ ਨਾ ਕੁਛ ਕਰਨਾ ਪੈਣਾ ਪੰਜਾਬ ਦਾ। ਸੋ ਮੇਰਾ ਵੀਰ ਝੂਠੀਆਂ, ਹਾਂਜੀ, ਇਹ ਪਬਲਿਕ ਖੜੀ।